ਬੱਸ ਸਟੈਂਡਾਂ ਦੇ ਆਲੇ ਦੁਆਲੇ ਘੇਰਾ ਪਾ ਲਿਆ ਹੈ ਮੁਲਾਜ਼ਮਾਂ ਨੇ। ਕਿਹਾ ਕਿ ਅਸੀਂ ਸਵਾਰੀਆਂ ਨਹੀਂ ਚੁੱਕਾਂਗੇ, ਕਿਸੇ ਨੂੰ ਵੀ ਕਿਸੇ ਦੇ ਸ਼ਹਿਰ ਨਹੀਂ ਛੱਡਾਂਗੇ। ਉਹ ਕਿਹੜੇ ਮੁਲਾਜ਼ਮ ਨੇ ਜਿਹੜੇ ਇਸ ਸਮੇਂ ਪੂਰੀ ਤਰੀਕੇ ਦੇ ਨਾਲ ਸੜਕਾਂ ਤੇ ਆ ਚੁੱਕੇ ਨੇ ਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਧੱਕਾ ਮੁੱਕੀ ਹੋ ਰਹੀ ਹੈ? ਜੇਕਰ ਤੁਸੀਂ ਕਿਤੇ ਜਾਣ ਦਾ ਪਲਾਨ ਬਣਾ ਰਹੇ ਹੋ ਤੇ ਇਸ ਖਬਰ ਨੂੰ ਧਿਆਨ ਦੇ ਨਾਲ ਸੁਣ ਲਵੋ। ਬੱਸਾਂ ਕਦੋਂ ਤੱਕ ਨਹੀਂ ਚੱਲਣਗੀਆਂ ਅਤੇ ਕਿਹੜੀਆਂ ਬੱਸਾਂ ਬੰਦ ਨੇ, ਇਹ ਜੇਕਰ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ ਤੇ ਤੁਹਾਡੇ ਲਈ ਜਾਣਨਾ ਬੇਹੱਦ ਜ਼ਰੂਰੀ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਪੰਜਾਬ ਦੇ ਵਿੱਚ ਇਸ ਸਮੇਂ ਬੱਸਾਂ ਦੀ ਹੜਤਾਲ ਚੱਲ ਰਹੀ ਹੈ ਤੇ ਬੱਸਾਂ ਦੀ ਹੜਤਾਲ ਜਿਹੜੀ ਹੈ ਰੋਡਵੇਜ਼, ਪੀਆਰਟੀਸੀ, ਪਨਬਸ ਦੀ ਜਿਹੜੀ ਹੈ ਉਹ ਚੱਲ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਜਿਹੜਾ ਹੈ ਉਹ ਕਿਲੋਮੀਟਰ ਸਕੀਮ ਨੂੰ ਲੈ ਕੇ ਇਹ ਹੰਗਾਮਾ ਪਹਿਲਾਂ ਵੀ ਹੋਇਆ ਹੈ ਤੇ ਹੁਣ ਵੀ ਇਹ ਹੰਗਾਮਾ ਹੋ ਰਿਹਾ ਹੈ ਤੇ ਇਸ ਨੂੰ ਲੈ ਕੇ ਲਗਾਤਾਰ ਪੁਲਿਸ ਅਤੇ ਮੁਲਾਜ਼ਮਾਂ ਦੇ ਵਿਚਕਾਰ ਝੜਪ ਵੀ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਬਹੁਤ ਸਾਰੇ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਬੱਸਾਂ ਨਹੀਂ ਮਿਲ ਰਹੀਆਂ ਨੇ। ਲੋਕ ਜਿਹੜੇ ਨੇ ਉਹਨਾਂ ਨੂੰ ਸਟ੍ਰਾਈਕ ਦਾ ਪਤਾ ਨਹੀਂ ਸੀ, ਲੋਕ ਬੱਸ ਸਟੈਂਡਾਂ ਤੇ ਖੜੇ ਨੇ ਤੇ ਉਹਨਾਂ ਨੂੰ ਸਵਾਰੀਆਂ ਜਿਹੜੀਆਂ ਨੇ ਉਹ ਬੱਸਾਂ ਜਿਹੜੀਆਂ ਨੇ ਉਹ ਨਹੀਂ ਮਿਲ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਅਣਮਿੱਥੇ ਸਮੇਂ ਤੱਕ, ਮਤਲਬ ਕਿ ਕੋਈ ਵੀ ਸਮਾਂ ਤੈਅ ਨਹੀਂ ਹੋਇਆ ਹੈ ਕਿ ਕਦੋਂ ਇਹ ਬੱਸਾਂ ਚੱਲਣਗੀਆਂ, ਕਿਉਂਕਿ ਅਣਮਿੱਥੇ ਸਮੇਂ ਤੱਕ ਜਿਹੜਾ ਰੋਡਵੇਜ਼, ਪੀਆਰਟੀਸੀ, ਪਨਬਸ ਜਿਹੜਾ ਹੈ ਉਹਨਾਂ ਦੀ ਹੜਤਾਲ ਜਿਹੜੀ ਆ ਉਹ ਸ਼ੁਰੂ ਹੋ ਗਈ ਹੈ। ਸੋ ਜੇਕਰ ਤੁਸੀਂ ਕਿਤੇ ਜਾਣ ਦਾ ਪਲਾਨ ਬਣਾ ਰਹੇ ਹੋ ਤੇ ਇੱਕ ਵਾਰ ਸੋਚ ਸਮਝ ਲਿਓ, ਕਿਤੇ ਤੁਹਾਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੀ ਕਹਿ ਰਹੇ ਨੇ ਮੁਲਾਜ਼ਮ, ਕਦੋਂ ਤੱਕ ਬੱਸਾਂ ਬੰਦ ਰਹਿਣਗੀਆਂ, ਕਿਵੇਂ ਰਹਿਣਗੀਆਂ, ਕਿਉਂ ਇਹ ਹੜਤਾਲ ਹੋ ਰਹੀ ਹੈ, ਸਾਰੀ ਖਬਰ ਸੁਣ ਕੇ ਜਾਇਓ।
ਭਾਜੀ, ਸਰਕਾਰ ਬਹੁਤ ਪਹਿਲੇ ਸਮੇਂ ਤੋਂ ਕਿਲੋਮੀਟਰ ਸਕੀਮ ਦਾ ਟੈਂਡਰ ਖੋਹ ਰਹੀ ਹੈ, ਵਾਰ-ਵਾਰ ਇਹਨੂੰ ਪੋਸਟਪੋਨ ਕਰ ਰਹੀ ਹੈ। ਠੀਕ ਹੈ ਜੀ। ਜਦੋਂ ਹਰ ਵਾਰ ਪ੍ਰੋਗਰਾਮ ਪੋਸਟਪੋਨ ਹੁੰਦਾ ਤੇ ਸਾਡਾ ਪ੍ਰੋਗਰਾਮ ਵੀ ਨਾਲ ਪੋਸਟਪੋਨ ਕਰ ਦਿੱਤਾ ਜਾਂਦਾ। ਠੀਕ ਹੈ ਜੀ। ਹੁਣ ਸਰਕਾਰ ਨੇ ਆਪਣੀਆਂ ਰੈਲੀਆਂ ਲੰਘਾਉਣੀਆਂ ਸੀ, ਜਿਵੇਂ ਕਿ ਅਨੰਦਪੁਰ ਸਾਹਿਬ 350 ਸਾਲਾ ਮਨਾਇਆ ਗਿਆ, ਕੱਲ੍ਹ ਡੇਰਾ ਬਾਬਾ ਨਾਨਕ ਪ੍ਰੋਗਰਾਮ ਕੀਤਾ ਗਿਆ, ਉਦੋਂ ਤੱਕ ਸਰਕਾਰ ਸਾਰਾ ਕੁਝ ਪੋਸਟਪੋਨ ਕਰਦੀ ਰਹੀ ਹੈ। ਠੀਕ ਹੈ ਜੀ। ਹੁਣ ਆਪਣੇ ਪ੍ਰੋਗਰਾਮ ਸਰਕਾਰ ਨੇ ਲੰਘਾ ਲਏ ਆ ਤੇ ਅੱਜ ਅਸੀਂ ਹੱਲੇ ਬੰਦ ਕਰਨ ਦੀ ਕਾਲ ਨਹੀਂ ਦਿੱਤੀ ਸੀ। ਅਸੀਂ ਇਹ ਕਿਹਾ ਸੀ ਵੀ ਜੇ ਟੈਂਡਰ ਖੁੱਲੂਗਾ ਤੇ ਦੁਪਹਿਰੇ 1 ਵਜੇ ਤੋਂ ਬਾਅਦ ਬੰਦ ਕੀਤਾ ਜਾਏਗਾ। ਬੰਦ ਕਰਨ ਦਾ ਕਿਸੇ ਨੂੰ ਨਹੀਂ ਦੱਸਿਆ ਗਿਆ ਸੀਗਾ। ਬਟ ਸਵੇਰੇ ਸਵੇਰੇ ਸਰਕਾਰ ਨੇ ਇੰਨੀ ਸਖਤੀ ਦਿਖਾਈ ਆ, ਸਾਡੇ ਜਿਹੜੇ ਮੇਨ ਪ੍ਰਧਾਨ ਸੈਂਟਰ ਬਾਡੀ ਦੇ ਸ਼ਮਸ਼ੇਰ ਸਿੰਘ ਜੀ, ਸਾਡੇ ਚੇਅਰਮੈਨ ਸਾਹਿਬ, ਇਹਨਾਂ ਨੂੰ ਸਾਰਿਆਂ ਦੇ ਘਰਾਂ 'ਚ ਸਵੇਰੇ 4 ਵਜੇ ਪੁਲਿਸ ਪਹੁੰਚੀ ਆ ਰੇਡ ਕਰਨ। ਹੁਣ ਜਿਹੜੇ ਪ੍ਰਧਾਨ ਮੰਨ ਲਓ ਸਾਡੇ ਬਾਹਰ ਆ, ਠੀਕ ਆ, ਉਹਨਾਂ ਦੇ ਵਾਈਫ ਘਰੇ ਆ, ਪਰਿਵਾਰ ਘਰੇ ਆ, ਇਹ ਕਿੱਥੋਂ ਦਾ ਹੁਕਮ ਆ ਵੀ ਅਸੀਂ ਉਹਨਾਂ ਦੇ ਘਰੇ ਜਾ ਕੇ ਰੇਡ ਕਰੀਏ? ਇਸ ਲਈ ਸੈਂਟਰ ਬਾਡੀ ਦੇ ਕਹਿਣ ਤੇ ਪੂਰੇ ਪੰਜਾਬ ਦੀ ਸਰਵਿਸ ਬੰਦ ਆ। ਜਿੱਥੇ ਜਿੱਥੇ ਸਾਡੀਆਂ ਬੱਸਾਂ ਖੜੀਆਂ, ਉੱਥੇ ਖੜੀਆਂ ਰਹਿਣਗੀਆਂ। ਬੱਸ ਸਟੈਂਡ ਬੰਦ ਆ, ਟੋਟਲ ਮੁਕੰਮਲ ਸਰਵਿਸ ਬੰਦ ਕੀਤੀ ਗਈ ਆ। ਸੈਂਟਰ ਬਾਡੀ ਦਾ ਅਗਲਾ ਹੁਕਮ ਆਊਗਾ ਤੇ ਉਹਨਾਂ ਤੇ ਅਸੀਂ ਵੇਟ ਕਰਕੇ ਫਿਰ ਖੋਲਾਂਗੇ।
ਤੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਜਾਂ ਡਿਟੇਨ ਕੀਤੇ ਗਏ ਨੇ, ਉਹ ਕਿੱਥੋਂ ਕਿੱਥੋਂ ਕੀਤੇ ਗਏ ਨੇ?
ਉਹਨਾਂ ਦੇ ਨਹੀਂ, ਜਲੰਧਰ ਤੋਂ ਨਹੀਂ।
ਜਲੰਧਰ ਤੋਂ ਵੀ ਕੋਈ ਹੋਇਆ ਡਿਟੇਨ?
ਜਿਵੇਂ ਸਾਡੇ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬ, ਸਾਡੇ ਡਿਪੂ ਦੇ ਜਿਹੜੇ ਸੈਂਟਰ ਬਾਡੀ ਦੇ ਆ, ਉਹ ਅੰਮ੍ਰਿਤਸਰ ਤੋਂ ਉਹਨਾਂ ਦੇ ਘਰੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਸ਼ਮਸ਼ੇਰ ਸਿੰਘ ਢਿੱਲੋਂ ਲੁਧਿਆਣੇ ਡਿਪੂ ਤੋਂ ਉਹਨਾਂ ਨੂੰ ਅਰੈਸਟ ਕੀਤਾ ਗਿਆ। ਹੋਰ 15-16 ਬੰਦੇ ਜਿਹੜੇ ਹੋਰ ਡਿਪੂਆਂ ਦੇ ਪ੍ਰਧਾਨ ਅਰੈਸਟ ਕੀਤੇ ਗਏ ਸਵੇਰੇ ਸਵੇਰੇ।
ਤਾਂ ਹੁਣ ਤੱਕ ਸਰਕਾਰ ਕਿਤੇ ਨਾ ਕਿਤੇ ਆਸ਼ਵਾਸਨ ਦਿੰਦੀ ਸੀ, ਪੋਸਟਪੋਨ ਕਰ ਦਿੰਦੀ ਸੀ, ਤਾਂ ਅਗਲੀ ਹੁਣ
ਉਹ ਪੋਸਟਪੋਨ ਕਰਦੇ ਸੀ ਵੀ ਸਾਡਾ ਪ੍ਰੋਗਰਾਮ ਨਾ ਖੜਾ ਹੋਵੇ। ਆਪਣੇ ਲੰਘਾ ਲਏ ਉਹਨਾਂ ਨੇ, 350 ਸਾਲਾਂ ਤੇ ਗੱਡੀਆਂ ਮੰਗੀਆਂ, ਸਾਰੀਆਂ ਗੱਡੀਆਂ ਗਈਆਂ। ਸਾਡੇ ਸਾਰੇ ਬੰਦੇ 4-4 ਦਿਨ ਉੱਥੇ ਰਹੇ ਆ, ਹੱਲੇ ਵੀ ਮਿਨੀਆਂ ਉੱਥੇ ਚੱਲ ਰਹੀਆਂ, ਬੰਦੇ ਡਿਊਟੀ ਕਰ ਰਹੇ ਆ। ਤੇ ਹੁਣ ਕੱਲ ਡੇਰਾ ਬਾਬਾ ਨਾਨਕ ਪ੍ਰੋਗਰਾਮ ਲੰਘਿਆ ਆ, ਉਹ ਵੀ ਸਭ ਬੰਦੀਆਂ ਗੱਡੀਆਂ ਜਾ ਕੇ ਆਈਆਂ ਆ। ਹੁਣ ਆਪਣੇ ਪ੍ਰੋਗਰਾਮ ਲੰਘਾ ਲਏ। ਅੱਜ ਜੇ ਟੈਂਡਰ ਖੋਲਦੇ ਸੀ ਤਾਂ ਫੇਰ ਬੰਦ ਕਰਨਾ ਸੀ 1 ਵਜੇ, ਅਸੀਂ ਥੋੜੀ ਪਹਿਲਾਂ ਬੰਦ ਕਰਨਾ ਸੀ।
ਤਾਂ ਹੁਣ ਅਗਲੀ ਰਣਨੀਤੀ ਕੀ ਹੈ?
ਅਗਲੀ ਭਾਜੀ, ਹੁਣ ਜਿਵੇਂ ਤੁਹਾਡੇ ਸਭ ਦੱਸਿਆ ਤੁਹਾਨੂੰ ਕਿ ਸੈਂਟਰ ਬਾਡੀ ਸਾਡੇ ਜਿੰਨੇ ਮੋਹਤਬਾਰ ਬੰਦੇ ਆ, ਉਹਨਾਂ ਦੇ ਘਰਾਂ 'ਚ ਅਰੈਸਟ ਕੀਤਾ ਗਿਆ ਉਹਨਾਂ ਨੂੰ। ਹੁਣ ਉਹ ਸੈਂਟਰ ਬਾਡੀ ਅੱਗੇ ਜੋ ਕਾਲ ਦਊਗੀ, ਉਨੇ ਚਿਰ ਤੱਕ ਹੱਲੇ ਮੁਕੰਮਲ ਬੰਦ ਆ। ਬੱਸ ਸਟੈਂਡ ਵੀ ਬੰਦ ਰਹਿਣਗੇ ਤੇ ਸਾਡੀ ਟੋਟਲੀ ਜਿੱਥੇ ਜਿੱਥੇ ਗੱਡੀ ਖੜੀ ਉੱਥੇ ਖੜੀ ਰਹੂਗੀ, ਮੁਕੰਮਲ ਸਰਵਿਸ ਬੰਦ ਰਹੂਗੀ।